ਗਾਵੈ ਕੋ ਜਾਪੈ ਦਿਸੈ ਦੂਰ। ਉਹ ਜੋ ਪ੍ਰਮਾਤਮਾ ਜਾਣਨੇ ਯੋਗ ਹੈ ਨਾ, ਦਿਸਣੇ ਤੋਂ ਦੂਰ ਹੈ, ਅੱਖਾਂ ਨਾਲ ਦਿਖਦਾ ਨਹੀਂ ਜਦ ਤੱਕ ਉਹਦੀ ਮਰਜ਼ੀ ਨਾ ਹੋਵੇ। ਦੂਰ ਕਿਵੇਂ ਹੈ? ਹੁਣ ਆਪਣੇ ਕੋਲੇ ਵੀ ਨਹੀਂ ਦੇਖੋ, ਐ ਅੰਦਰ ਹਿਰਦੇ 'ਚ ਬੈਠ ਕੇ ਮਿੱਟੀ ਨੂੰ ਸੱਤਾ ਦੇ ਕੇ ਇਹਨੂੰ ਬਲਵਾਉਂਦੇ ਨੇ। ਸੰਗਤ ਨੂੰ ਸੱਤਾ ਦੇ ਕੇ ਕੰਨਾਂ ਰਾਹੀਂ ਸੁਣਨ ਦਾ ਬਲ ਦਿੱਤਾ ਹੋਇਆ। ਪਰ ਮੈਂ ਕਹਾਂ ਪਰਮਾਤਮਾ ਆਪਣੇ ਕੋਲ ਅੰਦਰ ਹਿਰਦੇ 'ਚ ਬਾਹਰ ਹੈ, ਆਪਾਂ ਕਹਾਂਗੇ ਕਿੱਥੇ ਹੈ, ਦਿਖਾਓ ਮੈਨੂੰ। ਮਹਾਰਾਜ ਕਹਿੰਦੇ ਇਸੇ ਕਰਕੇ ਤਾਂ ਹੈ ਕਿ ਉਹਦੇ ਬਲ ਨੂੰ ਕੌਣ ਗਾ ਸਕਦਾ। ਹਰ ਜੀ ਸੂਖਮ ਅਗਮ ਹੈ ਕਿਤ ਵਿਧ ਮਿਲਿਆ ਜਾਏ। ਗਾਵੈ ਕੋ ਵੇਖੈ ਹਾਦਰਾ ਹਦੂਰ। ਉਹ ਜੋ ਵਾਹਿਗੁਰੂ ਅਕਾਲ ਪੁਰਖ ਹੈ ਨਾ, ਹਦੂਰ ਤੋਂ ਭਾਵ ਪਰਪੰਚ ਦੇ ਵਿੱਚ, ਸੰਸਾਰ ਦੇ ਵਿੱਚ ਸਭ ਨੂੰ ਆਪਣੇ ਹਾਜ਼ਰ ਵੇਖ ਰਿਹਾ, ਉਹਦੇ ਬਲ ਨੂੰ ਕੌਣ ਗਾ ਸਕਦਾ? ਹਾਜ਼ਰ ਨਾਜ਼ਰ ਜੋ ਸਾਨੂੰ ਸਾਰਿਆਂ ਨੂੰ ਹੁਣ ਦੇਖ ਰਿਹਾ ਉਹ, ਪਰ ਅਸੀਂ ਉਹਨਾਂ ਨੂੰ ਦੇਖ ਨਹੀਂ ਸਕਦੇ। ਇਸ ਦੇ ਅੰਤਰੀਵ ਭਾਵ ਚ ਕਹਿੰਦੇ ਨੇ ਗਾਵੈ ਕੋ, ਕੋਈ ਕਹਿੰਦੇ ਇਉਂ ਗਾਉਂਦਾ, ਹੁਣ ਜਸ ਕਰਕੇ ਗਾਉਣਾ। ਇੱਕ ਤਾਂ ਸੀ ਉਹਨੂੰ ਦੂਸਰੀ ਤਾਂ ਖੋਜ ਕਰਕੇ ਗਾਉਣਾ, ਸ਼ਰੀਕ ਬਣ ਕੇ, ਵਿਰੋਧੀ ਬਣ ਕੇ। ਇੱਕ ਹੈ ਉਹਦਾ ਸ਼ਰਧਾਲੂ ਬਣ ਕੇ ਗਾਵੈ ਕੋ, ਕੋਈ ਇਉਂ ਗਾਉਂਦਾ ਉਹਦਾ ਪ੍ਰੇਮੀ ਕਿ ਵਾਹਿਗੁਰੂ ਬਹੁਤ ਦੂਰ ਹੈ, ਸੱਚਖੰਡ ਵਸੈ ਨਿਰੰਕਾਰ, ਉਹ ਇਉਂ ਗਾਉਂਦਾ। ਗਾਵੈ ਕੋ ਵੇਖੈ ਹਾਦਰਾ ਹਦੂਰ। ਕੋਈ ਇਉਂ ਗਾਉਂਦਾ ਕਿ ਵਾਹਿਗੁਰੂ ਤਾਂ ਦੇਖੋ ਸਾਹਮਣੇ ਹੀ ਦੇਖ ਰਿਹਾ, ਉਹ ਤਾਂ ਸਾਨੂੰ ਸਾਰੇ ਸਾਡੀਆਂ ਚੀਜ਼ਾਂ ਨੂੰ ਦੇਖ ਰਿਹਾ। ਵਾਹਿਗੁਰੂ ਅਕਾਲ ਪੁਰਖ ਤੋਂ ਆਪਾਂ ਕਿਤੇ ਲੁਕੇ ਛਿਪੇ ਥੋੜ੍ਹੀ ਹੈ, ਪਰਮਾਤਮਾ ਤਾਂ ਸਾਨੂੰ ਸਾਰਿਆਂ ਨੂੰ ਦੇਖ ਹੀ ਰਹੇ ਨੇ ਹੁਣ ਵੀ। ਇਸ ਨੂੰ ਪ੍ਰਗਟ ਕਰਨ ਲਈ ਚੀਜ਼ ਨੂੰ ਮਨ ਦੇ ਅੰਦਰ ਉਸੇ ਅਨੁਭਵ ਤੇ ਆਪਣੇ ਆਪ ਨੂੰ ਟਿਕਾ ਕੇ ਕਿ ਵਾਹਿਗੁਰੂ ਦੇਖ ਰਿਹਾ ਹੈ, ਇਸ ਬਿਰਤੀ ਨੂੰ ਲੈ ਕੇ ਸਿਮਰਨ ਕਰਨਾ। ਜੈ ਜੈ ਪੇਖੋਂ ਤਹ ਹਜੂਰ ਦੂਰ ਕਤਉ ਨਾ ਜਾਈ, ਜੈ ਜੈ ਪੇਖੋਂ ਤਹ ਹਜੂਰ ਦੂਰ ਕਤਉ ਨਾ ਜਾਈ। ਲੱਖ ਵਾਰੀ ਕਹੋ, ਕਰੀ ਜਾਓ ਸਿਮਰਨ, ਬਸ ਜੈ ਜੈ ਪੇਖੋ। ਇਹਦੇ ਚ ਮਨ ਇੱਕ ਇਕਾਗਰ ਹੋ ਜਾਣਾ ਪੰਕਤੀ 'ਚ। ਜਿਉਂ ਹੀ ਮਨ ਨੇ ਇੱਕ ਹੋਣਾ ਇਸ ਪੰਕਤੀ 'ਚ, ਉਹਨੇ ਸਾਹਮਣੇ ਦਿਖ ਜਾਣਾ ਉਸੇ ਵਕਤ। ਮਿਹਨਤ ਬਹੁਤ ਕਰਨੀ ਪੈਂਦੀ ਹੈ, ਬਾਕੀ ਉਹਦੀ ਮਰਜ਼ੀ ਹੈ। ਕਈਆਂ ਨੂੰ ਤਾਂ ਜਿਵੇਂ ਬਾਬਾ ਅਤਰ ਸਿੰਘ ਜੀ ਮਸਤੂ ਵਾਲਿਆਂ ਕੋਲ ਦੋ ਪ੍ਰੇਮੀ ਆਏ, ਕਹਿੰਦੇ ਮਹਾਰਾਜ ਇੱਕ ਸ਼ੰਕਾ। ਕਹਿੰਦੇ ਕੀ ਭਾਈ? ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਕਿਵੇਂ ਹੁੰਦਾ? ਕਹਿੰਦੇ ਅੱਖਾਂ ਬੰਦ ਕਰੋ। ਕਹਿੰਦੇ ਹੁਣ ਖੋਲੋ। ਉਹਨਾਂ ਨੂੰ ਸਾਰੇ ਹੀ ਕਿਤੇ ਪਰਮਾਤਮਾ ਦੀ ਜੋਤ ਦਿਖਾਤੀ। ਕਹਿੰਦੇ ਇਹ ਤਾਂ ਸਾਰੇ ਕਿਤੇ ਨਜ਼ਰ ਆ ਰਹੇ ਆ।
ਕਹਿੰਦੇ ਜਾਓ ਬਸ ਹੁਣ ਆਨੰਦ ਲਓ। ਕਹਿੰਦੇ ਮਹਾਰਾਜ ਅਸੀਂ ਤਾਂ ਕੋਈ ਸੇਵਾ ਨਹੀਂ, ਕੋਈ ਸਿਮਰਨ ਨਹੀਂ, ਕੋਈ ਭਗਤੀ ਨਹੀਂ, ਕੁਛ ਨਹੀਂ ਕੀਤਾ, ਇੰਨੀ ਵੱਡੀ ਦਾਤ। ਕਹਿੰਦੇ ਪਿਛਲੇ ਜਨਮ ਤੁਸੀਂ ਪ੍ਰਾਪਤੀ ਦੇ ਨੇੜੇ ਹੀ ਪਹੁੰਚ ਗਏ ਸੀ, ਪਰ ਤੁਹਾਨੂੰ ਦੋਨਾਂ ਨੂੰ ਹਉਮੈ ਹੋ ਗਈ ਸੀ। ਹਉਮੈ ਹੋਣ ਕਰਕੇ ਇੱਕ ਜਨਮ ਪ੍ਰਮਾਤਮਾ ਨੇ ਹੋਰ ਦਿੱਤਾ ਹੈ, ਇਸ ਜਨਮ 'ਚ ਬਸ ਅਸੀਂ ਤੁਹਾਨੂੰ ਦੇਣਾ ਹੀ ਸੀ, ਜਾਓ ਆਨੰਦ ਮਾਣੋ। ਹੁਣ ਤੁਸੀਂ ਜਦੋਂ ਇਹ ਪੁੱਛਿਆ ਨਾ ਆ ਕੇ ਵੀ ਇਹ ਕਿਵੇਂ ਹੋ ਜਾਂਦਾ, ਤੁਹਾਡੀ ਹਉਮੈ ਉਦੋਂ ਨੀਵੀਂ ਹੋ ਗਈ, ਖਤਮ ਹੋ ਗਈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਉਹ ਪਰਮਾਤਮਾ ਵਾਹਿਗੁਰੂ ਹੈ ਹਾਜ਼ਰਾ ਹਜ਼ੂਰੀ, ਪਰ ਨਿਮਰਤਾ ਨਾਲ ਦਿਖਦੇ ਨੇ। ਜੇ ਕੋਈ ਕਹੇ ਮੈਨੂੰ ਦਿਖਾ ਕਿੱਥੇ ਆ, ਫੇਰ ਨਜ਼ਰ ਨਹੀਂ ਆਉਂਦੇ। ਕੋਲ ਹੁੰਦਿਆਂ ਹੋਇਆਂ ਧੰਨਾ ਕਹਿਣ ਲੱਗਿਆ ਤਰਲੋਚਨ ਬ੍ਰਾਹਮਣ ਨੂੰ, ਆ ਮੇਰੇ ਕੋਲ ਖੜੇ ਨੇ। ਤਰਲੋਚਨ ਕਹਿਣ ਲੱਗਿਆ ਮੈਨੂੰ ਤਾਂ ਨਜ਼ਰ ਨਹੀਂ ਆਉਂਦੇ। ਕਹਿੰਦੇ ਮਹਾਰਾਜ ਇਹਨੂੰ ਦਰਸ਼ਨ ਦਿਓ। ਕਹਿੰਦਾ ਇਹ ਚਲਾਕ ਆਦਮੀ ਬੜਾ ਪਾਪੀ ਹੈ, ਇਹਨੇ ਤੈਨੂੰ ਪੱਥਰ ਲਪੇਟ ਕੇ ਦੇਤਾ, ਐਵੇਂ ਗਊ ਲਵੇਰੀ ਲੈ ਲਈ, ਇਹੋ ਜਿਹੇ ਚਲਾਕ ਬੰਦੇ ਨੂੰ ਮੈਂ ਦਰਸ਼ਨ ਨਹੀਂ ਦਿੰਦਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਨੂੰ ਦੇਖਣਾ ਚਾਹੇ ਨਿਮਰਤਾ ਨਾਲ, ਬਹੁਤੀ ਅਧੀਨਗੀ ਨਾਲ, ਉਹਨੂੰ ਤਾਂ ਸਾਖਿਆਤ ਦਿਖ ਜਾਂਦੇ ਨੇ। ਜਿਹੜਾ ਆਕੜ ਨਾਲ ਕਹੇ, ਹੰਕਾਰ ਵਿੱਚ ਕਹੇ, ਆਪਣੀ ਬਲ ਬੁੱਧੀ ਕਰਕੇ ਕਹੇ, ਸਰੀਰਕ ਬਲ ਕਰਕੇ ਕਹੇ, ਪੈਸਿਆਂ ਦੇ ਬਲ ਕਰਕੇ ਕਹੇ, ਉਹਨੂੰ ਨਹੀਂ ਦਿਖਦੇ। ਕਥਨਾ ਕਥੀ ਨ ਆਵੈ ਤੋਟ, ਉਹਦੀ ਕਥਾ ਕਥਨ ਕਰਦਿਆਂ ਹੋਇਆਂ ਉਹਦਾ ਅੰਤ ਨਹੀਂ ਪਾ ਸਕਦਾ ਕੋਈ ਕਿ ਮੈਂ ਇੰਨੀ ਡੂੰਘੀ ਕਥਾ ਕਰਤੀ, ਮੈਂ ਜਿੰਨੀ ਮਰਜ਼ੀ ਕਥਾ ਕਰੀ ਜਾਵੇ ਕੋਈ। ਸੋ ਜਿਵੇਂ ਆਤਮਿਕ ਗਿਆਨ ਆਪਾਂ ਕਥਾ ਕੀਤੀ ਹੈ, ਉਹਦੇ ਵਿੱਚ ਤਾਂ ਬਿਲਕੁਲ ਅੰਦਰ ਤੱਕ ਦੀਆਂ ਸਾਰੀਆਂ ਅਵਸਥਾ ਦਾ ਵੀ ਕਥਨ ਆ ਗਿਆ। ਪਰ ਇਹ ਥੋੜੀ ਕਿ ਉਹਦੇ ਕਥਾ ਦੇ ਕਰਨ ਨਾਲ ਆਪਾਂ ਨੂੰ ਨਜ਼ਰ ਆਉਣ ਲੱਗ ਜਾਂਦਾ, ਉਹਦਾ ਇੱਕ ਰਸਤਾ ਦਿਖਾਇਆ। ਅਭਿਆਸੀ ਪੁਰਸ਼ ਅਭਿਆਸ ਕਰਕੇ ਹੀ ਦੇਖ ਸਕਦੇ ਨੇ, ਕਥਨ ਕਰਨ ਦੇ ਨਾਲ ਨਹੀਂ ਤੋਟ ਪੈ ਸਕਦੀ, ਉਹਦਾ ਅੰਤ ਨਹੀਂ ਆ ਸਕਦਾ। ਕਥ ਕਥ ਕਥੀ ਕੋਟੀ ਕੋਟ ਕੋਟ, ਕਰੋੜਾਂ ਨੇ ਕਥਨ ਕੀਤਾ, ਪਿੱਛੇ ਵੀ ਤਾਂ ਕੀਤਾ ਹੀ ਹੈ। ਕਰੋੜਾਂ ਨੇ ਕਥਤਾ ਹੋ ਕੇ ਕੋਟਾਨ ਕੋਟ ਵੇਰੀ ਉਹਦਾ ਕਥਾ ਕਰਦਿਆਂ ਕਰਦਿਆਂ ਬ੍ਰਹਮੈ ਕਥ ਕਥ ਅੰਤ ਨਾ ਪਾਇਆ। ਪਿੱਛੇ ਵੀ, ਹੁਣ ਵੀ, ਅੱਗੇ ਨੂੰ ਵੀ ਉਹਦਾ ਅੰਤ ਪਾਉਣ ਦਾ ਯਤਨ ਕਰਨਗੇ ਲੋਕੀ, ਮੈਂ ਅੰਤ ਪਾ ਲਵਾਂਗਾ, ਪਰ ਉਹਦਾ ਅੰਤ ਨਹੀਂ ਆ ਸਕਦਾ। ਕਥਾ ਇੱਕ ਵੱਖਰਾ ਵਿਸ਼ਾ ਹੈ, ਭਗਤੀ ਕਰਨੀ ਇੱਕ ਵੱਖਰੀ ਗੱਲ ਹੈ। ਫਿਰ ਕਥਾ ਤਾਂ ਰਸਤਾ ਦੱਸਦੀ ਹੈ, ਨਕਸ਼ਾ ਦੇਖ ਲੈਣਾ ਹੀ ਪਹੁੰਚਾ ਨਹੀਂ ਦਿੰਦਾ ਹੈ। ਕਥਾ ਤਾਂ ਸਿਰਫ ਨਕਸ਼ਾ ਘੜ ਕੇ ਰੱਖ ਦਿੰਦੀ ਹੈ, ਜਿਹਦੇ ਨਾਲ ਜੀਵ ਨੂੰ ਮਨ ਦੇ ਅੰਦਰ ਉਤਸ਼ਾਹ ਪੈਦਾ ਹੁੰਦਾ ਹੈ, ਫਲ ਵੀ ਮਿਲਦਾ ਹੈ ਕਥਾ ਦਾ। ਸੁਣ ਹਰ ਕਥਾ ਉਤਾਰੀ ਮੈਲ। ਪਰ ਭਗਤੀ ਫੇਰ ਆਪਣੀ ਕਰਨੀ ਪੈਂਦੀ, ਕਿਉਂਕਿ ਭਗਤੀ ਤੋਂ ਬਿਨਾਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਵੈਸੇ ਕਥਾ ਵੀ ਇੱਕ ਭਗਤੀ ਹੈ, ਅੱਠ ਘੰਟੇ ਭਗਤੀ ਕਰਨੀ, ਇੱਕ ਘੰਟਾ ਕਥਾ ਕਰਨੀ ਹੈ, ਇਹ ਬਰਾਬਰ ਹੈ। ਅੱਠ ਘੰਟੇ ਹਲ ਵਾਹ ਲੈਣਾ, ਇੱਕ ਘੰਟਾ ਕਥਾ ਕਰਨੀ, ਇੱਕ ਬਰਾਬਰ ਹੈ। ਇੰਨਾ ਦਿਮਾਗ ਖਿੱਚਿਆ ਜਾਂਦਾ ਇਹਦੇ 'ਚ। ਪਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਕਰਨ ਵਾਲੇ ਲਈ ਕਿਹਾ ਹੈ। ਹੁਣ ਸੁਣਨ ਵਾਲੇ ਲਈ, ਜਦੋਂ ਸੁਣਨ ਵਾਲਾ ਸੁਣਦਾ, ਜਿੰਨਾ ਚਿਰ ਸੁਣਦਾ, ਜਿੰਨਾ ਚਿਰ ਕਹਿੰਦੇ ਪੱਥਰ ਪਾਣੀ ਵਿੱਚ ਹੈ ਓਨਾ ਚਿਰ ਗਿੱਲਾ ਹੈ। ਪਾਣੀ ਤੋਂ ਬਾਹਰ ਕੱਢ ਕੇ ਪੱਥਰ ਰੱਖਿਆ, ਦੇਖਦਿਆਂ ਦੇਖਦਿਆਂ ਹੀ ਪਾਣੀ ਉੱਡ ਗਿਆ, ਸੁੱਕ ਗਿਆ ਪੱਥਰ। ਚੁੱਲ੍ਹੇ ਦੇ ਉੱਤੇ ਜਿੰਨਾ ਚਿਰ ਪਾਣੀ ਹੈ ਓਨਾ ਚਿਰ ਹੀ ਉਬਲਦਾ। ਜਦੋਂ ਚੁੱਲ੍ਹੇ ਤੋਂ ਲਾਹ ਲਈਏ ਜਾਂ ਚੁੱਲ੍ਹਾ ਗੈਸ ਬੰਦ ਕਰਤੀ, ਉਸੇ ਵਕਤ ਪਾਣੀ ਉਬਲਣਾ ਹਟ ਜਾਂਦਾ, ਥੋੜ੍ਹੀ ਦੇਰ ਬਾਅਦ ਠੰਡਾ ਹੋ ਜਾਂਦਾ ਹੈ। ਸੋ ਮਹਾਰਾਜ ਕਹਿੰਦੇ ਕਥਾ ਸੁਣਦਿਆਂ ਤਾਂ ਬੜਾ ਮਨ ਬਣਦਾ, ਬ੍ਰਹਮ ਗਿਆਨੀ ਬਣਨ ਨੂੰ ਜੀ ਕਰਦਾ, ਸਿਮਰਨ ਨੂੰ ਜੀ ਕਰਦਾ। ਜਿਉਂ ਹੀ ਕਥਾ ਸੁਣ ਕੇ ਬਾਹਰ ਆਏ, ਸੰਸਾਰ ਦੇ ਕੰਮਾਂ ਨੇ ਘੇਰਾ ਪਾਇਆ। ਕਹਿੰਦੇ ਉਸ ਵਕਤ ਸਭ ਕੁਝ ਦੋਨਾਂ ਦਾ ਹੀ ਖਤਮ ਹੋ ਜਾਂਦਾ। ਇਸ ਕਰਕੇ ਜੇ ਸੁਣਨ ਤੋਂ ਬਾਅਦ ਥਿਊਰੀ ਫਿਰ ਉਹ ਪ੍ਰੈਕਟੀਕਲ 'ਚ ਲੈ ਆਵੇ। ਜੇ ਕਥਾ ਸੁਣ ਕੇ ਇੱਕ ਘੰਟਾ ਬਾਅਦ ਵਿੱਚ ਸਿਮਰਨ ਕਰੇ ਤਾਂ ਉਹ ਪ੍ਰੈਕਟੀਕਲੀ ਥਿਊਰੀ ਬਣ ਜਾਂਦੀ, ਉਹ ਫਿਰ ਉਹਦੇ ਛੇਤੀ ਪ੍ਰਾਪਤੀ ਹੁੰਦੀ। ਸੋ ਇਸ ਕਰਕੇ ਬਹੁਤੇ ਪੁਰਾਣੇ ਸਮੇਂ ਵਿੱਚ ਮਹਾਂਪੁਰਸ਼ ਐਸਾ ਕਰਦੇ, ਕਥਾ ਤੋਂ ਬਾਅਦ ਦੋ ਦੋ ਘੰਟੇ ਸਿਮਰਨ ਕਰਨਾ, ਬਾਣੀ ਪੜ੍ਹਨੀ, ਸੰਗਤ ਨੇ ਪਾਠ ਕਰਨਾ, ਉਹ ਪ੍ਰਾਪਤੀ ਬਹੁਤ ਛੇਤੀ ਹੋ ਜਾਂਦੀ ਹੈ। ਪਰ ਜਦੋਂ ਸੁਣ ਲਈ ਫਿਰ ਕਹਿੰਦਾ ਹੁਣ ਮੈਂ ਵਿਚਾਰ ਕਰਾਂਗਾ, ਕਰਨਾ ਤਾਂ ਚਾਹੀਦਾ ਪਾਠ, ਇਸ ਤਰ੍ਹਾਂ ਕਰਨਾ ਚਾਹੀਦਾ ਕਰਕੇ ਜੀਵ ਕਈ ਸਾਲ ਕੱਢ ਦਿੰਦਾ ਜ਼ਿੰਦਗੀ ਦੇ, ਪਰ ਉਹਨੂੰ ਪ੍ਰਾਪਤੀ ਨਹੀਂ ਹੁੰਦੀ, ਮਹਾਰਾਜ ਕਹਿੰਦੇ ਨੇ। ਇਸ ਕਰਕੇ ਸਿੱਧ ਕਹਿਣ ਲੱਗੇ ਮਹਾਰਾਜ ਮਾਤ ਲੋਕ ਨਿਵਾਸੀ ਜੀਵਾਂ ਦੀ ਹਸਤੀ ਨੀਵੀਂ ਹੈ, ਇਹਨਾਂ ਦੀ ਬੁੱਧੀ ਤੁੱਛ ਹੈ, ਤਾਂ ਦੇਵਤਿਆਂ ਦੀ ਬੁੱਧੀ ਤਾਂ ਬਹੁਤ ਵੱਡੀ ਹੁੰਦੀ ਆ, ਤੇ ਉਹਦੀ ਕਥਾ ਨੂੰ ਕਥਨ ਕਰਨ ਦਾ ਤਾਂ ਅੰਤ ਆ ਜਾਂਦਾ ਹੋਵੇਗਾ ਦੇਵਤਿਆਂ ਪਾਸੋਂ। ਮਹਾਰਾਜ ਕਹਿੰਦੇ ਕਰੋੜਾਂ ਵਾਰ ਵਿਸ਼ਨੂੰ ਨੇ ਉਹਦੀ ਕਥਾ ਨੂੰ ਕਥਿਆ, ਤੁਹਾਨੂੰ ਕੀ ਪਤਾ? ਕਰੋੜਾਂ ਵਾਰ ਬ੍ਰਹਮਾ ਨੇ ਉਹਦੀ ਕਥਾ ਨੂੰ ਕੀਤਾ, ਕਰੋੜਾਂ ਵਾਰ ਹੀ ਸ਼ਿਵ ਜੀ ਨੇ ਉਹਦੀ ਕਥਾ ਨੂੰ ਕਥਿਤ ਕੀਤਾ, ਪਰ ਹਾਲੇ ਤੱਕ ਉਹਨਾਂ ਨੂੰ ਅੰਤ ਨਹੀਂ ਆਇਆ, ਤੇ ਆਪਾਂ ਜਿਹੜੇ ਤੁੱਛ ਬੁੱਧੀ ਵਾਲੇ ਜੀਵ ਆ, ਆਪਾਂ ਕਿੱਥੋਂ ਅੰਤ ਪਾ ਲਵਾਂਗੇ? ਉਹਦੀ ਜਿਹੜੀ ਕਥਾ ਉਹ ਕਥਨਯੋਗ ਹੈ, ਕਥੀ ਹੋ ਕੇ ਕਰੋੜਾਂ ਲੋਕਾਂ ਨੇ ਉਹਦੀ ਕਥਾ ਨੂੰ ਕਥਨ ਕੀਤਾ ਹੈ, ਪਰ ਕਥਨਾ ਕਰਕੇ ਉਹਦਾ ਅੰਤ ਨਹੀਂ ਪੈ ਸਕਦਾ। ਅੰਤ ਪਾਉਣਾ ਅਲੱਗ ਮੈਟਰ ਹੈ, ਅੰਤ ਤਾਂ ਸਿਰਫ ਉਹੀ ਜਾਣਦਾ ਕਿ ਉਹਦਾ ਅੰਤ ਕਿੰਨਾ ਕੁ ਵੱਡਾ ਹੈ, ਕੋਈ ਮਨੁੱਖ ਨਹੀਂ ਜਾਣਦਾ। ਕਰਤੇ ਕੀ ਮਿਤ ਕਰਤਾ ਜਾਣਾ ਕਹਿ ਜਾਣਾ ਗੁਰਸੂਰਾ। ਇਹ ਤਾਂ ਸਤਿਗੁਰ ਨਾਨਕ ਦੇਵ ਜੀ ਜਾਣਨ, ਦਸੇ ਸਰੂਪ ਜਾਣਨ, ਅਕਾਲ ਪੁਰਖ ਵਾਹਿਗੁਰੂ ਜਾਣੇ। ਬਾਕੀ ਤੀਜੇ ਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਵੀ ਕਿੰਨਾ ਕੁ ਵੱਡਾ। ਹਾਂ, ਖੁਸ਼ੀ ਹੋ ਜੇ ਭਾਵੇਂ ਦਿਖਾ ਦੇਣ, ਜੇ ਕਿਸੇ ਭਗਤ ਤੇ ਬਹੁਤੇ ਖੁਸ਼ ਹੁੰਦੇ ਨੇ, ਉਹਨੂੰ ਦਿਖਾ ਸਕਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ, ਜਲ ਥਲ ਮਹੀਪ ਬਨ ਤਨ ਦੁਰੰਤ, ਜੇ ਨੇਤ ਨੇਤ ਨਿਸ ਦਿਨ ਉਚਰੰਤ। ਮਹਾਰਾਜ ਕਹਿੰਦੇ ਦੇਖੋ, ਨੇਤ ਨੇਤ ਕਥੰਤ ਵੇਦਾ, ਨਾ ਤਾਂ ਉੱਪਰਲੇ ਜੀਵ ਉਹਦਾ ਅੰਤ ਪਾ ਸਕਦੇ ਨੇ, ਨਾ ਥੱਲੇ ਵਾਲੇ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਫਿਰ ਕਹਿਣ ਲੱਗੇ ਆਪ ਜੀ ਨੇ ਜਿਸ ਵਾਹਿਗੁਰੂ ਦਾ, ਉਹ ਵਾਹਿਗੁਰੂ ਅਕਾਲ ਪੁਰਖ ਦੀ ਤਥਾ ਅਕਥ ਕਹੀ ਹੈ ਕਥਾ, ਉਹ ਜੀਵਾਂ ਨੂੰ ਪਦਾਰਥ ਦਿੰਦਾ ਹੋਇਆ ਕਦੇ ਤਾਂ ਥੱਕ ਜਾਂਦਾ ਹੋਵੇਗਾ, ਆਰਾਮ ਕਰਨ ਲੱਗ ਜਾਂਦਾ ਹੋਵੇਗਾ। ਪਰਮਾਤਮਾ ਦੇਂਦਾ ਦੇ ਲੈਂਦੇ ਥੱਕ ਪਾਹੇ। ਕਹਿੰਦੇ ਦਿੰਦਾ ਜੋ ਪਰਮਾਤਮਾ ਦਾਤਾਂ ਦੇਣ ਵਾਲਾ, ਮਹਾਰਾਜ ਕਹਿੰਦੇ ਉਹ ਨਹੀਂ ਥੱਕਦਾ। ਇਹ ਜਿਹੜੇ ਜੀਵ ਨੇ ਨਾ, ਇਹ ਥੱਕ ਜਾਂਦੇ ਨੇ, ਭਾਵ ਮਰ ਜਾਂਦੇ ਨੇ, ਅਖੀਰ ਨੂੰ ਖਤਮ ਹੋ ਜਾਂਦੇ ਨੇ। ਬਾਰਕ ਬਾਂਗੀ ਹਉ ਸਭ ਕੁਛ ਮੰਗਾ, ਦੇਂਦੇ ਤੋਟ ਨਾਹੀ ਪ੍ਰਭ ਰੰਗਾ। ਵਾਹਿਗੁਰੂ ਨੂੰ ਦਿੰਦਿਆਂ ਕੋਈ ਅੰਤ ਨਹੀਂ, ਉਹ ਤਾਂ ਦਿੰਦਾ ਹੀ ਰਹਿੰਦਾ ਰੋਜ਼ ਰਾਤ ਦਿਨ। ਵਾਹਿਗੁਰੂ ਤਾਂ ਰਾਤ ਦਿਨ ਦਾਤਾਂ ਦਿੰਦਾ ਹੈ। ਤੇ ਫਿਰ ਇਹ ਨਹੀਂ ਵੀ ਜੀਵ ਜਿਹੜੇ ਨੇ ਥੋੜਾ ਚਿਰ ਖਾ, ਮਹੀਨਾ ਦੋ ਮਹੀਨੇ ਖਾ ਕੇ ਬੰਦ ਕਰ ਦਿੰਦੇ ਨੇ, ਜਾਂ ਸੌ ਸਾਲ ਖਾ ਕੇ ਬੰਦ ਕਰਤੀ, ਜਾਂ ਇੱਕ ਯੁੱਗ ਵਿੱਚ ਖਾਧਾ। ਜੁਗਾ ਜੁਗੰਤਰ ਖਾਹੀ ਖਾਹਿ। ਇਹ ਜਿਹੜੇ ਜੀਵ ਨੇ ਨਾ, ਜੁਗਾਂ ਜੁਗੰਤਰਾਂ ਤੱਕ ਨਵੇਂ ਤੋਂ ਨਵੇਂ ਯੁੱਗਾਂ ਦੇ ਵਿੱਚ ਨਵੇਂ ਨਵੇਂ ਸਰੀਰ ਧਾਰ ਕੇ ਜਨਮ ਲੈ ਲੈ ਕੇ ਪਦਾਰਥਾਂ ਨੂੰ ਖਾਈ ਤੁਰੇ ਜਾਂਦੇ ਨੇ, ਖਾਈ ਤੁਰੇ ਜਾਂਦੇ ਨੇ, ਵਾਹਿਗੁਰੂ ਦੇਈ ਤੁਰੇ ਜਾਂਦੇ ਨੇ। ਵਾਹਿਗੁਰੂ ਦਾ ਕੋਈ ਅੰਤ ਨਹੀਂ ਹੈ, ਵਾਹਿਗੁਰੂ ਦਾ ਕੋਈ ਸਿਰਾ ਨਹੀਂ ਹੈ। ਇਸ ਕਰਕੇ ਤੁਸੀਂ ਆਪਣੀ ਤੁੱਛ ਬੁੱਧੀ ਨਾਲ ਉਹ ਗੱਲਾਂ ਨਾ ਕਰੋ ਜਿਸ ਕਰਕੇ ਆਪਾਂ ਪਰਮਾਤਮਾ ਤੋਂ ਦੂਰ ਹੋ ਸਕੀਏ। ਇੱਕ ਬੰਦੇ ਦੇ ਅੰਦਰ ਹੁੰਦੀ, ਜੋ ਕਰੋੜੀਆ ਸੀ, ਕਰੋੜੀ ਮੱਲ, ਜਿਹਦੀ ਥਾਂ 'ਚ ਕਰਤਾਰਪੁਰ ਸਾਹਿਬ ਮਹਾਰਾਜ ਲੰਗਰ ਲਾਤਾ। ਕਿਸੇ ਨੇ ਦੱਸਿਆ ਵੀ ਗੁਰੂ ਨਾਨਕ ਤਪਾ ਜੀ ਨੇ ਤੇਰੇ ਖੇਤਾਂ 'ਚ ਲੰਗਰ ਲਾਤਾ। ਹੁਣ ਮਹਾਰਾਜ ਸੱਚੇ ਪਾਤਸ਼ਾਹ ਨਾਲ ਵਿਰੋਧ ਕਰਕੇ ਉੱਠਿਆ ਮੰਜੇ ਤੋਂ, ਮੈਂ ਜਾ ਕੇ ਕਰਦਾ ਠੀਕ ਉਹਨਾਂ ਨੂੰ, ਮੈਂ ਉਹਨਾਂ ਨੂੰ ਭਜਾਉਣਾ ਉੱਥੋਂ। ਉਹ ਜਦ ਘੋੜੀ ਤੇ ਚੜ੍ਹਨ ਲੱਗਿਆ, ਘੋੜੀ ਦਾ ਥੱਲਿਓਂ ਕੋਈ ਬੈਲਟ ਜੀ ਕਸੀ ਨਹੀਂ ਸੀ ਹੋਈ, ਉਹ ਨਾ ਕਸੀ ਹੋਣ ਕਰਕੇ ਸਾਰੀ ਕਾਠੀ ਜੀ ਸਣੇ ਥੱਲੇ ਡਿੱਗਿਆ, ਲੱਤ ਟੁੱਟ ਗਈ। ਛੇ ਮਹੀਨੇ ਪਿਆ ਰਿਹਾ। ਫਿਰ ਕਿਸੇ ਨੇ ਕਿਹਾ, ਗੁਰੂ ਨਾਨਕ ਪਾਤਸ਼ਾਹ ਇੰਨੇ ਵੱਡੇ ਨੇ, ਇੰਨੇ ਵੱਡੇ, ਤੂੰ ਉਹਨਾਂ ਕੋਲ ਆਕੜ ਕੇ ਚੱਲਿਆ ਸੀ, ਨੀਵਾਂ ਹੋ ਕੇ ਜਾ। ਲੱਤ ਠੀਕ ਹੋਈ, ਫਿਰ ਤੁਰ ਕੇ ਗਿਆ ਹੌਲੀ ਹੌਲੀ। ਇੱਕ ਵਾਰ ਤਾਂ ਘੋੜੀ ਤੇ ਗਿਆ ਸੀ, ਜਦੋਂ ਅੰਨਾ ਹੋ ਜਾ ਕਰੇ ਫਿਰ ਮੁੜਿਆ ਆਇਆ ਕਰੇ, ਇਹ ਕੌਤਕ ਵੀ ਵਰਤਿਆ। ਜਦੋਂ ਫਿਰ ਨੀਵਾਂ ਹੋ ਕੇ ਗਿਆ ਨਾ ਉੱਥੇ, ਫਿਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋ ਗਈ। ਇਸ ਕਰਕੇ ਜਿਹੜਾ ਇਨਸਾਨ ਹੈ, ਇਹਦੇ ਅੰਦਰ ਜਿਹੜੀ ਬੁੱਧੀ ਹੈ, ਇਹਦੇ ਕੋਲ ਵਿੱਦਿਆ, ਇਹਦੇ ਕੋਲ ਪੈਸਾ, ਇਹਦੇ ਕੋਲ ਬਲ ਹੈ, ਇਹ ਬਰਾਬਰਤਾ ਕਰਨ ਲੱਗ ਜਾਂਦਾ ਮਹਾਰਾਜ ਦੀ, ਪਰਮਾਤਮਾ ਦੀ।
ਪੀਰ ਬੁੱਧੂ ਸ਼ਾਹ ਵੀ ਬਰਾਬਰਤਾ ਕਰਨ ਲੱਗ ਪਿਆ ਦਸਵੇਂ ਪਾਤਸ਼ਾਹ ਦੇ। ਸਾਰੇ ਚੇਲਿਆਂ ਨੇ ਮੱਥਾ ਟੇਕਿਆ ਮਹਾਰਾਜ ਨੂੰ। ਪੀਰ ਬੁੱਧੂ ਸ਼ਾਹ ਨੇ ਜਾ ਕੇ ਹੱਥ ਮਿਲਾ ਲਿਆ, ਮੱਥਾ ਨਾ ਟੇਕਿਆ ਵੀ ਮੇਰੇ ਚੇਲੇ ਕੀ ਕਹਿਣਗੇ। ਅੱਗੇ ਉਹ ਕੁਐਸਚਨ ਕਰਦਾ, ਮਹਾਰਾਜ ਫਕੀਰੀ ਕੀ ਤੇ ਰਾਜ ਕੀ? ਭਾਵ ਤੁਸੀਂ ਕਲਗੀ ਲਾਈ ਗੱਦੀ ਤੇ ਬੈਠੇ ਹੋ, ਫਕੀਰ ਵੀ ਬਣੇ ਹੋਏ ਹੋ। ਮਹਾਰਾਜ ਹੱਸ ਕੇ ਕਹਿੰਦੇ ਫਕੀਰੀ ਕੀ ਤੇ ਹਉਮੈ ਕੀ। ਫਿਰ ਨੀਵੀਂ ਪਾ ਲਈ, ਕਹਿੰਦੇ ਚੇਲਿਆਂ ਤੋਂ ਡਰ ਗਿਆ ਵੀ ਮੱਥਾ ਟੇਕਿਆ ਤੇ ਚੇਲੇ ਕੀ ਕਹਿਣਗੇ। ਕਹਿੰਦੇ ਇਸੇ ਹਉਮੈ ਨੂੰ ਤਾਂ ਮਾਰਨਾ ਸੀ, ਇਹ ਹਉਮੈ ਤੂੰ ਮਾਰ ਨਹੀਂ ਸਕਿਆ, ਇਸੇ ਕਰਕੇ ਤੈਨੂੰ ਪੂਰਨ ਪ੍ਰਾਪਤੀ ਨਹੀਂ ਹੋਈ। ਫੇਰ ਉੱਠ ਕੇ ਮੱਥਾ ਟੇਕਿਆ, ਕਹਿੰਦੇ ਚੰਗਾ ਹੁਣ ਤੈਨੂੰ ਪ੍ਰਾਪਤੀ ਪੂਰਨ ਹੋ ਜਾਵੇਗੀ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਹਉਮੈ ਕਰਕੇ ਹੀ ਮਨੁੱਖ ਬਰਾਬਰਤਾ ਕਰਨ ਦੀਆਂ ਗੱਲਾਂ ਕਰਦਾ ਸਤਿਗੁਰਾਂ ਦੀਆਂ। ਲੋਕੀ ਹੁਣ ਵੀ ਸਤਿਗੁਰੂ ਦੇ ਬਰਾਬਰਤਾ ਦੀਆਂ ਗੱਲਾਂ ਕਰਨ ਦਾ ਯਤਨ ਕਰਦੇ ਨੇ, ਕਿੱਥੇ ਕੋਈ ਪਹੁੰਚ ਸਕਦਾ। ਐ ਟੱਕਰਾਂ ਟੁੱਕਰਾਂ ਮਾਰ ਕੇ ਸਭ ਹਟ ਜਾਂਦੇ ਨੇ, ਬਦਨਾਮ ਹੋ ਜਾਂਦੇ ਨੇ, ਪਰਮਾਤਮਾ ਸੁੱਟ ਦਿੰਦੇ ਨੇ ਉਹਨਾਂ ਨੂੰ। ਤਾਂ ਸਤਿਗੁਰੂ ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਦੇ ਅਸਲ ਵਿੱਚ ਹੁਕਮ ਵਿੱਚ ਹੀ ਸਾਰੀ ਖੇਡ ਵਰਤ ਰਹੀ ਹੈ। ਹੁਕਮੀ ਹੁਕਮ ਚਲਾਏ ਰਾਹ। ਇਹ ਸਾਰਾ ਬੋਲਣਾ ਦੱਸਿਆ ਹੋਇਆ ਪਹਿਲੀਆਂ ਸੀੜੀਆਂ 'ਚ ਜਾਂ ਲਿਖ ਕੇ ਵੀ। ਰਾਰੇ ਦਾ ਕੰਨਾ ਲੰਮਾ, ਲੰਮੀ ਆਵਾਜ਼ ਦਾ ਰਾ ਜਿੰਨਾ ਮਰਜ਼ੀ ਲੰਮਾ ਕਰੋ। ਹਾਹੇ ਦਾ ਔਂਕੜ, ਪਰ ਔਂਕੜ ਦੀ ਆਵਾਜ਼ ਹਮੇਸ਼ਾ ਹੀ ਛੋਟੀ ਹੁੰਦੀ ਹੋ, ਇੱਥੇ ਹੀ ਮੁੱਕ ਜਾਂਦੀ ਹੈ। ਖੱਖੇ ਨੂੰ ਜਿਵੇਂ ਪਹਿਲਾਂ ਆਏ ਸੀ ਕੰਨਾ ਖਾ, ਜਿੰਨਾ ਮਰਜ਼ੀ ਲੰਮਾ, ਹਾਹੇ ਦੀ ਸਿਹਾਰੀ ਬਹੁਤ ਛੋਟੀ ਹੈ, ਇਹਨੇ ਇੱਥੇ ਹੀ ਮੁੱਕ ਜਾਣਾ। ਇਸ ਕਰਕੇ ਅੱਖਰ ਨੂੰ ਉਸੇ ਹੀ ਢੰਗ ਨਾਲ ਬੋਲਦੇ ਹੋ ਜਿਸ ਤਰ੍ਹਾਂ ਉਹ ਬੋਲਿਆ ਜਾ ਸਕਦਾ। ਜਿਵੇਂ ਆਪਾਂ ਬੋਲਿਆ ਸੀ ਜੁਗਾ ਜੁਗੰਤਰ ਖਾਹੀ ਖਾਹੇ, ਖੱਖੇ ਦੇ ਕੰਨੇ ਨੂੰ ਲੰਮਾ ਕਰਤਾ, ਸਿਹਾਰੀ ਆਪਣੇ ਆਪ ਹੀ ਛੋਟੀ ਬੋਲੀ ਬੋਲ ਗਈ। ਔਂਕੜ ਨੂੰ ਵੀ ਇਸੇ ਤਰ੍ਹਾਂ ਹੀ ਬੋਲ ਜਾਣਾ, ਹੁਕਮੀ ਹੁਕਮ ਚਲਾਏ ਰਾਹ। ਜੇ ਆਪਾਂ ਕਹਿੰਦੇ ਹੁਕਮੀ ਹੁਕਮ ਚਲਾਏ ਰਾਹੋ, ਫਿਰ ਹੋਲਾ ਬਣ ਜਾਂਦਾ। ਇਸ ਕਰਕੇ ਰਾਰੇ ਦੇ ਕੰਨੇ ਨੇ ਤਾਂ ਕਹਿਤਾ ਭਾਈ ਮੈਂ ਬਹੁਤ ਲੰਮਾ ਬੋਲਿਆ ਜਾ ਸਕਦਾ, ਔਂਕੜ ਕਹਿੰਦਾ ਮੈਨੂੰ ਜ਼ਿਆਦਾ ਲੰਮਾ ਨਾ ਬੋਲਿਓ। ਰਾਹ ਹੁਕਮੀ ਜੋ ਪਰਮੇਸ਼ਰ ਆਪਣੇ ਹੁਕਮ ਅਨੁਸਾਰ ਨਾ ਜੀਵਾਂ ਨੂੰ ਆਪੋ ਆਪਣੇ ਕਰਮਾਂ ਧਰਮਾਂ ਰੂਪੀ ਰਸਤਿਆਂ ਵਿੱਚ ਚਲਾਉਂਦਾ ਹੈ, ਵਰਨ ਆਸ਼ਰਮਾਂ ਰੂਪੀ ਰਸਤਿਆਂ 'ਚ ਚਲਾਉਂਦਾ ਹੈ, ਗੁਰਮੁਖਾਂ ਨੂੰ ਗੁਰਮੁਖੀ ਰਸਤੇ ਵਿੱਚ ਤੇ ਮਨਮੁਖਾਂ ਨੂੰ ਮਨਮੁਖਤਾ ਵਾਲੇ ਰਸਤੇ ਚਲਾਉਂਦਾ ਹੈ। ਕਿਸੇ ਨੂੰ ਹਿੰਦੂਆਂ ਵਾਲੇ ਰਸਤੇ ਵਿੱਚ, ਕਿਸੇ ਨੂੰ ਮੁਸਲਮਾਨਾਂ ਵਾਲੇ ਰਸਤੇ 'ਚ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅੱਲਾਹ ਹੈ। ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ ਰਹਾਉ। ਕੋਈ ਨਹਾਵੈ ਤੀਰਥ, ਕੋਈ ਹਜ ਜਾਏ, ਕੋਈ ਕਰੈ ਪੂਜਾ, ਕੋਈ ਸਿਰ ਨਿਵਾਏ। ਹੁਕਮੀ ਹੁਕਮ ਚਲਾਏ ਰਾਹ। ਹੁਕਮੀ ਪ੍ਰਮਾਤਮਾ ਹੁਕਮ ਦੇ ਰਾਹ ਵਿੱਚ ਹੀ ਹਰੇਕ ਜੀਵ ਨੂੰ ਚਲਾਉਂਦਾ ਹੈ।
ਇਸ ਕਰਕੇ ਮਹਾਰਾਜ ਕਹਿੰਦੇ ਨਾਨਕ ਵਿਗਸੈ ਬੇਪਰਵਾਹ। ਮਹਾਰਾਜ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਜਿਹੜਾ ਬੇਪਰਵਾਹ ਵਾਹਿਗੁਰੂ ਆ ਨਾ, ਅਸਲ ਵਿੱਚ ਉਹ ਖੇਡ ਖੇਡਦਾ ਸੰਸਾਰ ਦੀ ਬਾਜੀ ਦੀ ਦੇਖ ਰਿਹਾ। ਸੰਸਾਰ ਬਾਜੀ ਨੂੰ ਦੇਖ ਕੇ ਇਸ ਤਰ੍ਹਾਂ ਪ੍ਰਸੰਨ ਹੋ ਰਿਹਾ ਜਿਵੇਂ ਬੱਚਾ ਆਪਣੀ ਖੇਡ ਦੇਖ ਕੇ ਖੁਸ਼ ਹੁੰਦਾ। ਪਰਮਾਤਮਾ ਦੀ ਇੱਕ ਅਥ ਕਥਾ ਜੋ ਸਾਰੇ ਜੀਵਾਂ ਨੂੰ ਆਪੋ ਆਪਣੇ ਰਸਤਿਆਂ ਚਲਾ ਰਿਹਾ ਹੈ, ਖੇਡਾਂ ਖੇਡ ਰਿਹਾ ਹੈ। ਆਪਾਂ ਕਹਿੰਦੇ ਆ ਫਲਾਨਾ ਬੰਦਾ ਐ ਕਰ, ਰੱਬ ਉਹਨੂੰ ਐ ਨਹੀਂ ਕਰਦਾ, ਨਹੀਂ ਕਰਦਾ, ਉਹਦੀ ਮਰਜ਼ੀ। ਉਹ ਕਹਿੰਦਾ ਪੂਰਾ ਮੈਚ ਦੇਖਣਾ ਮੈਂ, ਜਿਤਾਉਣ ਨੂੰ ਕੀ ਹੈ, ਜਦੋਂ ਮਰਜ਼ੀ ਕਿਸੇ ਨੂੰ ਕੁਝ ਵੀ ਕਰ ਸਕਦਾ ਉਹ, ਉਹਦੀ ਖੇਡ ਹੈ। ਉਹ ਇਹ ਹੁਣ ਦੇਖਦਾ ਜਿਵੇਂ ਹੁਣ ਦਾ ਯੁੱਗ ਚੱਲਦਾ, ਹੁਣ ਉਹਨੇ ਦੇਖਣਾ ਕਿ ਬੰਦਾ ਕਿੰਨਾ ਬੁਰੇ ਤੋਂ ਬੁਰਾ ਬਣ ਸਕਦਾ, ਕੁਝ ਨਹੀਂ ਕਹਿੰਦਾ। ਪਰ ਜਿੱਦਣ ਸਹੀ ਰਸਤੇ ਤੇ ਲਿਆਉਣਾ, ਇੱਕ ਸਕਿੰਟ ਵੀ ਨਹੀਂ ਲਾਉਣਾ। ਸਕਿੰਟ ਤਾਂ ਬਹੁਤ ਜ਼ਿਆਦਾ, ਸਕਿੰਟ ਦਾ ਹਜ਼ਾਰਵਾਂ ਹਿੱਸਾ ਵੀ ਨਹੀਂ ਲੱਗਣਾ। ਇਹ ਪ੍ਰਮਾਤਮਾ ਦੀ ਮਿਹਰ ਹੀ ਹੈ, ਉਹਦੀ ਨਜ਼ਰ ਹੀ ਹੈ ਜਿਵੇਂ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਦੋਂ ਉਹਨੇ ਸਹੀ ਰਸਤੇ ਤੇ ਲਾਉਣਾ ਬੰਦੇ ਨੂੰ, ਅੰਦਰੋਂ ਹੀ ਪ੍ਰੇਰਣਾ ਦੇ ਦੇਣੀ, ਸੁਭ ਇੱਛਾ ਸੁਭ ਵਿਚਾਰਨਾ ਤਨੁ ਮਾਨਸਾ। ਕਿਵੇਂ ਇੱਕ ਅੰਤਰੀਵ ਭਾਵ ਦੁਆਰਾ ਇਸ ਚੀਜ਼ ਨੂੰ ਸਮਝਣ ਲਈ ਸੋ ਸ਼ਰਵਣ ਕਰੀਏ। ਦੇਦਾ ਦੇ ਲੈਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਇਹ ਹੁਣ ਇੱਕ ਅੰਤਰੀਵ ਅਰਥ ਹੈ ਇਹਦਾ। ਕਹਿੰਦੇ ਜੁਗਾ ਜੁਗੰਤਰ ਤੋਂ ਭਾਵ ਵੈਰਾਗ ਹੁੰਦਾ ਇੱਕ, ਇੱਕ ਵਿਵੇਕ ਹੁੰਦਾ, ਇੱਕ ਖਟ ਸੰਪਤੀ ਹੁੰਦੀ ਹੈ, ਮੋਖ ਇੱਛਾ ਰੂਪ ਜੁਗ ਅੰਤਰ ਹੁੰਦਾ। ਚਾਰ ਸਾਧਨਾਂ ਅੰਦਰ ਜੁਗ ਜੁੜ ਕੇ ਜਗਿਆਸੂ ਗੁਰਾਂ ਪਾਸ ਆ ਕੇ ਸੇਵਾ ਕਰੇ ਤਾਂ ਦੇਦਾ। ਗੁਰੂ ਸਾਹਿਬ ਜੀ ਨਾਮ ਦਾ ਉਪਦੇਸ਼ ਦਿੰਦੇ ਨੇ, ਫਿਰ ਤਦੋਂ ਇਹ ਜੀਵ ਫਿਰ ਲੈਂਦੇ ਨੇ। ਜਗਿਆਸੂ ਉਪਦੇਸ਼ ਨੂੰ ਲੈ ਕੇ ਖਾਹੀ ਖਾਹੇ, ਸ਼ੁਭ ਗੁਣਾਂ ਦੇ ਖਾਣ ਵਾਲੇ ਕੰਮ ਆਦਿਕ ਆਸਰੀ ਸੰਪਦਾ ਨੂੰ ਖਾਹੇ ਦਾ ਭਾਵ ਹੁੰਦਾ ਅਭਾਵ ਕਰਦੇ ਨੇ। ਮੇਰੇ ਲਈ ਬੋਲਣਾ ਸੌਖਾ, ਮੈਨੂੰ ਸਮਝ ਵੀ ਲੱਗਦੀ, ਪਰ ਜਦੋਂ ਤੱਕ ਇਹ ਚੀਜ਼ਾਂ ਸਾਰੀਆਂ ਵੇਦਾਂਤ ਵਿੱਚ ਆ ਜਾਂਦੀਆਂ ਨੇ, ਉੱਥੋਂ ਫਿਰ ਇਹਨਾਂ ਚੀਜ਼ਾਂ ਨੂੰ ਜਦੋਂ ਲਿਆਉਂਦੇ ਆ। ਖਾਹੇ ਦਾ ਅਰਥ ਹੁੰਦਾ ਖਾਣਾ, ਖਾਹੇ ਦਾ ਅਰਥ ਇੱਕ ਵੱਖਰਾ ਵੀ ਹੁੰਦਾ ਕਿ ਚੀਜ਼ ਨੂੰ ਖਾਹੇ ਦਾ ਅਰਥ ਖਤਮ ਕਰ ਦਿੱਤਾ। ਇਸ ਕਰਕੇ ਆਸੁਰੀ ਸੰਪਦਾ ਹੁੰਦੀ ਕਾਮ ਕ੍ਰੋਧ ਲੋਭ ਮੋਹ ਹੰਕਾਰ। ਸਤਿਗੁਰੂ ਜੀ ਤੋਂ ਲੈਣ ਵਾਲੇ ਹੋ ਕੇ ਜਦੋਂ ਗੁਰਸਿੱਖਾਂ ਨੇ ਪ੍ਰਾਪਤੀ ਕੀਤੀ ਵੈਰਾਗ ਦੀ, ਵਿਵੇਕ ਦੀ, ਖੜ ਸੰਪਤੀ ਦੀ, ਸਾਮ ਦਮ ਸਰਦਾ ਤੀਸਰੇ ਸਮਾਧਾਨ ਉਪਰਾਮ, ਛਠੀ ਤਤੀਛਾ ਜਾਨੀਐ ਭਿੰਨ ਭਿੰਨ ਯੈ ਨਾਮ। ਇਹ ਸਾਰਾ ਪਹਿਲਾਂ ਭਰਿਆ ਜਾ ਚੁੱਕਿਆ ਆਤਮਿਕ ਕਥਾ ਦੇ ਵਿੱਚ। ਸੋ ਇਸ ਕਰਕੇ ਆਤਮਿਕ ਕਥਾ ਸੁਣਨੀ ਬੜੀ, ਉਹ ਵੀ ਆਪਾਂ ਨੂੰ ਦਸ ਵਾਰੀ ਸੁਣਨੀ ਪੈਣੀ ਤਾਂ ਜਾ ਕੇ ਉਹਦੀ ਇੱਕ ਇੱਕ ਅੱਖਰ ਦੀ ਸਮਝ ਲੱਗਣੀ। ਜਪਜੀ ਸਾਹਿਬ ਦੀ ਪਹਿਲੀ ਕਥਾ ਪਹਿਲਾਂ ਇਹਨੂੰ ਸੁਣ ਕੇ ਫਿਰ ਉਹ ਕਥਾ ਸੁਣਨੀ, ਫਿਰ ਉਹਦੇ ਵਿੱਚ ਡੂੰਘਾਈ ਬਹੁਤ ਜ਼ਿਆਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਫਿਰ ਜਿਹੜੇ ਸੰਤ ਮਹਾਤਮਾ ਨੇ, ਦੁਨੀਆ ਤਾਂ ਖਾਂਦੀ ਨਾ ਪਦਾਰਥਾਂ ਨੂੰ, ਤੇ ਇੱਥੇ ਰੱਬ ਦੇ ਪਿਆਰੇ ਕਹਿੰਦੇ ਨੇ ਦੁਨੀਆ ਨੂੰ ਤਾਂ ਦੇਦਾ ਦੇ, ਲੈਂਦੇ ਥੱਕ ਪਾਏ। ਦੁਨੀਆ ਨੂੰ ਤਾਂ ਦੇਈ ਜਾਂਦਾ ਖਾਣ ਨੂੰ, ਪਹਿਨਣ ਨੂੰ, ਪੈਸਾ, ਪਦਾਰਥ, ਉਹ ਦੇਂਦਾ ਦੇ, ਲੈਂਦੇ ਥੱਕ ਤੋਂ ਲੈ ਲੈ ਕੇ ਫਿਰ ਖਤਮ ਹੋ ਜਾਂਦੇ, ਸਰੀਰ ਛੱਡ ਜਾਂਦੇ ਨੇ। ਪਰ ਰੱਬ ਦੇ ਪਿਆਰਿਆਂ ਨੂੰ ਦੇਦਾ ਦੇ, ਲੈਂਦੇ ਥੱਕ ਪਾਹੇ। ਇਹਨਾਂ ਨੂੰ ਦੇਈ ਜਾਂਦਾ ਵਿਰਾਗ, ਵਿਵੇਕ, ਖੜਸੰਤੀ, ਮੋਖ ਇੱਛਾ। ਇਹ ਲੈ ਲੈ ਕਰਕੇ ਰੱਬ ਦੇ ਪਿਆਰੇ ਉਹਦਾ ਆਨੰਦ ਮਾਣਦੇ ਨੇ ਚੀਜ਼ ਦਾ। ਤੋ ਇਹ ਲੈ ਲੈ ਕਰਕੇ ਥੱਕ ਪਾਹੇ, ਥੱਕ ਹੁੰਦਾ ਰੁਕ ਜਾਣਾ ਉਧਰੋਂ, ਵਿਕਾਰਾਂ ਵੱਲੋਂ ਰੁਕ ਕੇ ਉਹ ਦਿੱਤੀ ਹੋਈ ਦਾਤ ਸ਼ੁਭ ਗੁਣਾਂ ਦੀ ਉਹਨਾਂ ਨੂੰ ਕਮਾਉਣ ਲੱਗ ਜਾਂਦੇ ਨੇ। ਤੇ ਇੱਕ ਵਾਰੀ ਕਮਾਈ ਕਰਕੇ ਯੁੱਗਾਂ ਤੱਕ ਖਾਣ ਜੋਗਾ ਜਮ੍ਹਾਂ ਕਰ ਲੈਂਦੇ ਨੇ, ਭਾਵ ਲੰਬੇ ਸਮੇਂ ਤੱਕ ਨਾਮ ਰਸ ਨੂੰ ਇਕੱਤਰ ਕਰ ਲੈਂਦੇ ਨੇ। ਖਾਣੇ ਯੋਗ ਬ੍ਰਹਮਾਨੰਦ ਨੂੰ ਖਾਹੇ ਦਾ ਅਰਥ ਹੁੰਦਾ ਧਾਰਨ ਕਰਨਾ। ਤਾਂ ਥੱਕ ਪਾਹੇ, ਤਾਂ ਜਨਮ ਮਰਨ ਵੱਲੋਂ ਰਹਿਤ ਹੁੰਦੇ, ਥੱਕ ਗਏ ਜਨਮ ਮਰਨ ਤੋਂ ਭਾਵ ਰਹਿਤ ਹੋ ਗਏ, ਹੁਣ ਜਨਮ ਮਰਨ ਨਹੀਂ ਹੈ। ਇਸ ਤਰ੍ਹਾਂ ਉਹਦੀ ਪ੍ਰਾਪਤੀ ਹੁੰਦੀ ਹੈ। ਹੁਕਮੀ ਕੌਣ ਹੈ ਇੱਥੇ? ਗੁਰੂ ਸਾਹਿਬ ਜੀ ਆਪਣੇ ਹੁਕਮ ਅਨੁਸਾਰ ਗੁਰਸਿੱਖਾਂ ਨੂੰ ਵਿਰਾਗ ਗਿਆਨ ਰੂਪੀ ਰਸਤੇ ਚਲਾਉਂਦੇ ਨੇ। ਤੇ ਮਹਾਰਾਜ ਕਥਨ ਕਰਦੇ ਉਹ ਉੱਤਮ ਜਗਿਆਸੂ ਬੇਪਰਵਾਹ ਪਰਮੇਸ਼ਰ ਨੂੰ ਪਾ ਕੇ ਫਿਰ ਆਨੰਦ ਹੋ ਜਾਂਦੇ ਨੇ। ਨਾਨਕ ਵਿਗਸੈ ਬੇਪਰਵਾਹ। ਇਉਂ ਤੀਸਰੀ ਪੌੜੀ ਵਿੱਚ ਇੱਕ ਸੌ ਉਣੰਜਾ ਅੱਖਰ ਕੁੱਲ ਮਹਾਰਾਜ ਨੇ ਆਪਾਂ ਨੂੰ ਬਖਸ਼ਿਸ਼ ਕੀਤੇ ਹਨ। ਇਸ ਤਰ੍ਹਾਂ ਸਤਿਗੁਰੂ ਨੇ ਅੰਤਰੀਵ ਭਾਵ ਵੀ ਦੱਸੇ ਦੇ ਵਿੱਚ ਅੰਤਰੀਵ ਭਾਵ ਸਿਰਫ ਅੰਤਰੀਵ ਭਾਵ ਜੇ ਸੌ ਜਾਣਾ ਬੈਠਾ ਉਹ ਚੋਂ ਇੱਕ ਜਣਾ ਅੰਤਰੀਵ ਭਾਵ ਦਾ ਜਗਿਆਸੂ ਹੁੰਦਾ, ਪਰ ਦੇਖ ਲੈਣਾ ਚੰਗਾ ਹੁੰਦਾ, ਸੁਣ ਲੈਣਾ ਚੰਗਾ ਹੁੰਦਾ, ਹੋ ਸਕਦਾ ਕਦੇ ਆਪਣੀ ਵੀ ਅਵਸਥਾ ਉੱਥੇ ਚਲੀ ਜਾਵੇ। ਅੰਤਰੀਵ ਅਰਥਾਂ ਦਾ ਇੱਕ ਵੱਖਰਾ ਹੀ ਆਨੰਦ ਹੈ। ਜਿਹੜੇ ਫਿਰ ਮਹਾਂਪੁਰਸ਼ਾਂ ਦੇ ਨਾਲ ਰਹਿਣ ਵਾਲੇ ਹੁੰਦੇ ਨੇ ਪ੍ਰੇਮੀ, ਸੋ ਜਿਵੇਂ ਸੰਤ ਬਾਬਾ ਜਗਜੀਤ ਸਿੰਘ ਜੀ ਨੇ, ਉਹਨਾਂ ਨਾਲ ਜਿਹੜੇ ਪ੍ਰੇਮੀ ਰਹਿੰਦੇ ਨੇ, ਟਕਸਾਲਾਂ ਵਿੱਚ ਰਹਿੰਦੇ ਨੇ, ਜਾਂ ਹੋਰ ਕਿਸੇ ਸੰਪਰਦਾਵਾਂ 'ਚ ਰਹਿਣ ਵਾਲੇ ਸੰਤਾਂ ਮਹਾਤਮਾ ਨਾਲ ਨੇ, ਜਾਂ ਕਈ ਫਿਰ ਡੂੰਘਾਈ ਨਾਲ ਵਿਚਾਰ ਕਰਨ ਵਾਲੇ ਵਿਦਵਾਨ ਨੇ, ਉਹ ਅੰਤਰੀਵ ਅਰਥਾਂ ਨੂੰ ਸੁਣ ਕੇ ਬਹੁਤ ਖੁਸ਼ ਹੁੰਦੇ ਨੇ ਕਿ ਇਹ ਇਹ ਸਾਡੇ ਮਤਲਬ ਦੀ ਗੱਲ ਕੀਤੀ। ਜੇ ਦੁਨਿਆਵੀ ਲੋਕਾਂ ਕੋਲੇ ਅਰਥ ਕਰੀਏ ਦੇਂਦਾ ਦੇ ਲੈਂਦੇ ਥੱਕ ਪਾਹੇ, ਉਹ ਸਿਰਫ ਪਦਾਰਥਾਂ ਤੱਕ ਹੀ ਸੋਚਦੇ ਨੇ ਵੀ ਪਤਾ ਨਹੀਂ ਪਰਮਾਤਮਾ ਪਦਾਰਥ ਹੀ ਦਿੰਦਾ ਤੇ ਅਸੀਂ ਲੈ ਲੈ ਕੇ ਥੱਕ ਜਾਂਦੇ, ਭਾਵ ਚੜ੍ਹਾਈਆਂ ਕਰ ਜਾਂਦੇ ਹਾਂ, ਜੁਗਾਂ ਜੁਗਾਂ 'ਚ ਬੰਦਾ ਖਾਂਦਾ, ਆਪਾਂ ਇੰਨਾ ਹੀ ਅਰਥ ਸੋਚਣਾ। ਪਰ ਜਦੋਂ ਰੱਬ ਦੇ ਪਿਆਰਿਆਂ ਅਰਥ ਸੋਚਣਾ, ਕਹਿੰਦੇ ਦੇਦਾ ਦੇ ਲੈਂਦੇ ਥੱਕ ਪਾਏ। ਉਹ ਵਾਹਿਗੁਰੂ ਦੇਣ ਵਾਲਾ ਹੋ ਕੇ ਨਾਮਦਾਨ, ਸਿੱਖੀ ਦਾਨ, ਭਰੋਸਾ ਦਾਨ ਸਭ ਦਿੰਦਾ ਹੈ, ਤੇ ਲੈਣ ਵਾਲਾ ਉਹਦੇ ਨਾਮ ਲੈ ਕੇ ਅੰਮ੍ਰਿਤਸਰ ਕੇ ਦਰਸ਼ਨ ਇਸ਼ਨਾਨ ਕਰਕੇ ਥੱਕ ਪਾਹੇ ਦਾ ਮਤਲਬ ਜਨਮ ਮਰਨ ਕੱਟ ਲੈਂਦਾ ਆਪਣਾ। ਤੇ ਜੁਗਾਂ ਜੁਗੰਤਰ ਖਾਹੀ ਖਾਹੇ, ਸੋ ਜੁਗਾਂ ਜੁਗੰਤਰ ਤੱਕ ਜਗਿਆਸੂ ਉਪਦੇਸ਼ ਲੈਣ ਵਾਲੇ ਹੋ ਕੇ ਉਪਦੇਸ਼ ਲੈ ਕੇ ਕਾਮ ਕ੍ਰੋਧ ਦਾ ਆਪਣੇ ਅੰਦਰੋਂ ਖਤਮ ਕਰਕੇ ਪਰਮਾਤਮਾ ਦੇ ਵਿੱਚ ਹੀ ਲੀਨ ਹੋ ਜਾਂਦੇ ਨੇ, ਖਾ ਹੀ ਲੈਂਦੇ ਨੇ, ਵਿਸ਼ਿਆਂ ਨੂੰ ਖਤਮ ਕਰ ਦਿੰਦੇ ਨੇ।
ਅਤੇ ਪਰਮਾਤਮਾ ਵਿੱਚ ਲੀਨ ਹੋ ਕੇ ਸਤਿਗੁਰੂ ਦੀ ਆਗਿਆ ਅਨੁਸਾਰ ਚੱਲ ਕੇ ਪਰਮਾਤਮਾ ਦੀ ਪ੍ਰਾਪਤੀ ਕਰਕੇ, ਪਰਮੇਸ਼ਰ ਦੀ ਪ੍ਰਾਪਤੀ ਕਰਕੇ ਆਨੰਦ ਵਿੱਚ ਚਲੇ ਜਾਂਦੇ। ਬੇਪਰਵਾਹ ਵਿਗਸੈ, ਰੱਬ ਦੇ ਪਿਆਰੇ ਬ੍ਰਹਮ ਗਿਆਨੀ ਬੇਪਰਵਾਹ ਹੋ ਜਾਂਦੇ ਨੇ, ਖੁਸ਼ ਰਹਿੰਦੇ ਸਦਾ। ਰੰਗ ਹੱਸੈ ਰੰਗ ਰੋਵੈ, ਚੁੱਪ ਪੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਹ। ਨਾਹੀ ਨਹੀਂ ਕਹਿਣਾ, ਨਾਹ ਨੰਨੇ ਕੰਨਾ ਹਾਹਾ ਮੁਕਤਾ, ਨਾਹ ਮਤਲਬ ਪਤੀ ਪਰਮਾਤਮਾ। ਇਉਂ ਸਤਿਗੁਰੂ ਮਹਾਰਾਜ ਨੇ ਤੀਸਰੀ ਪੌੜੀ ਦੇ ਅੰਦਰ ਬਖਸ਼ਿਸ਼ਾਂ ਕੀਤੀਆਂ ਨੇ। ਪਹਿਲਾਂ ਜਦੋਂ ਕਥਾ ਹੋਈ ਸੀ ਉਹ ਤਾਂ ਇੱਕ ਪੌੜੀ ਹੀ ਪੰਜ ਪੰਜ ਦਿਨ ਚੱਲਦੀ, ਦਸ ਦਸ ਦਿਨ ਕਈ ਵਾਰ ਲੰਘ ਜਾਣੇ। ਹੁਣ ਆਪਾਂ ਸਿਰਫ ਕੋਸ਼ਿਸ਼ ਕਰਦੇ ਹਾਂ ਕਿ ਇੱਕੋ ਦਿਨ ਦੇ ਵਿੱਚ ਦੋ ਦੋ ਪੌੜੀਆਂ ਵੀ ਹੋ ਜਾਣ ਜਾਂ ਇੱਕ ਪੌੜੀ ਹੋਵੇ, ਤਾਂ ਕਿਤੇ ਜਾ ਕੇ ਵੀ ਬਿਲਕੁਲ ਸਾਦੇ ਹੀ ਅਰਥ ਨੇ। ਸੰਗਤ ਨੇ ਤਾਂ ਕਹਿਣਾ ਸਾਡੇ ਲਈ ਬਹੁਤ ਅੱਛਾ ਵੀ ਬਿਲਕੁਲ ਸਾਦਾ, ਪਰ ਜਿਹੜੇ ਵਿਦਵਾਨ ਬੈਠੇ ਨੇ ਥਾਂ ਥਾਂ ਦੇ ਉੱਤੇ, ਉਹ ਫਿਰ ਮੇਰੇ ਵਰਗੇ ਨੂੰ ਕਹਿਣਗੇ ਤੈਨੂੰ ਆਉਂਦਾ ਹੀ ਕੁਛ ਨਹੀਂ, ਤੂੰ ਤਾਂ ਸੁਣਾਇਆ ਹੀ ਕੁਛ ਨਹੀਂ, ਇਹ ਨਿਆਣਿਆਂ ਵਾਂਗੂ ਅਰਥ ਕਰਕੇ ਆ ਗਏ ਛੋਟੇ ਛੋਟੇ। ਫਿਰ ਇਸ ਕਰਕੇ ਉਹਨਾਂ ਤੋਂ ਵੀ ਡਰ ਲੱਗਦਾ, ਮਾੜਾ ਮੋਟਾ ਉਹਨਾਂ ਵਾਸਤੇ ਵੀ ਚੋਗਾ ਰੱਖੀਦਾ ਵੀ ਨਹੀਂ ਐ ਤਾਂ ਮੈਨੂੰ ਪਤਾ ਇਸ ਗੱਲ ਦਾ ਵੀ ਆਪਾਂ ਅੰਤਰੀਵ ਭਾਵ ਸੁਣਾਉਣੇ ਆ, ਪਰ ਜਿਹੜੀ ਸੰਗਤ ਨਵਾਂ ਵਿਦਿਆਰਥੀ ਹੈ ਬਿਲਕੁਲ ਹੀ, ਉਹਨੂੰ ਤਾਂ ਬਹੁਤਾ ਹੀ ਨਿਆਣਿਆਂ ਵਾਂਗੂ ਊੜਾ ਆੜਾ ਪੜ੍ਹਾਉਣਾ ਪੈਂਦਾ। ਇਸ ਕਰਕੇ ਸਾਦੇ ਸਾਦੇ ਅਰਥ ਸ਼ਰਵਣ ਇੱਥੇ ਕਰਨੇ, ਫਿਰ ਦੂਜੀ ਸੀੜੀ ਜਪਜੀ ਸਾਹਿਬ ਦੀ ਫਿਰ ਉਹਦੇ 'ਚ ਕਰਨੇ, ਫਿਰ ਕਿਤੇ ਸਮਾਂ ਬਣ ਗਿਆ ਇਹ ਸਾਰੀ ਕਥਾ ਤੋਂ ਬਾਅਦ ਫਿਰ ਇੱਕ ਵਾਰ ਜਪਜੀ ਸਾਹਿਬ ਦੀ ਜ਼ਿਆਦੇ ਕਥਾ ਕਰਾਂਗੇ, ਜ਼ਿਆਦਾ ਜੇ ਮਹਾਰਾਜ ਨੂੰ ਭਾਇਆ ਤਾਂ। ਹੁਣ ਜਿਹੜੀ ਭਰੀ ਸੀ ਪਹਿਲਾਂ ਉਹ ਸੱਠ ਪਰਸੈਂਟ ਹੀ ਹੈ, ਤੇ ਜੇ ਫਿਰ ਸੌ ਪਰਸੈਂਟ ਤਾਂ ਨਹੀਂ ਕਰ ਸਕਦਾ ਕੋਈ, ਨੱਬੇ ਕੁ ਤੱਕ ਫਿਰ ਕਰਕੇ ਸਾਰਿਆਂ ਵਾਸਤੇ ਸਾਂਝੀ ਸੰਪੂਰਨ ਕਥਾ ਸਤਿਗੁਰੂ ਆਪੇ ਕਰਾਉਣ ਸਿਰ ਤੇ ਹੱਥ ਰੱਖ ਕੇ। ਕਿਉਂ ਗੁਰਾਂ ਨੇ ਆਪਾਂ ਨੂੰ ਇਸ ਪੌੜੀ ਦੇ ਰਾਹੀਂ ਕਿਹਾ ਆ ਰੱਬ ਦਾ ਅੰਤ ਪਾਉਣ ਦਾ ਯਤਨ ਨਾ ਕਰੋ ਕਿਸੇ ਗੱਲ ਰਾਹੀਂ, ਜੋ ਗੁਰਾਂ ਨੇ ਕਿਹਾ ਉਹ ਮੰਨ ਕੇ ਜਸ ਕਰੋ ਬਸ। ਵਾਹ ਵੀ ਰੱਬਾ ਸਾਨੂੰ ਆਹ ਦਿੱਤਾ ਆਹ ਦਿੱਤਾ ਕਰਕੇ ਉਹਦਾ ਜਸ ਕਰੀ ਜਾਓ। ਜਸ ਕਰਦਿਆਂ ਕਰਦਿਆਂ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ। ਜਾਂ ਉਹਦੇ ਗੁਣਾਂ ਦਾ ਗਾਇਨ, ਨਾਮ ਦਾ ਜਾਪ ਹਰ ਵਕਤ ਕਰਦੇ ਰਹੀਏ। ਸਤਿਗੁਰੂ ਮਹਾਰਾਜ ਦਾ ਅੱਜ ਸੋ ਸਾਧ ਸੰਗਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਵੀ ਹੈ, ਸੰਸਾਰ ਭਰ ਚ ਮਨਾ ਰਹੀਆਂ ਸੰਗਤਾਂ। ਤੋ ਸ਼ਾਮ ਨੂੰ ਮਹਾਰਾਜ ਦੀ ਸ਼ਹੀਦੀ ਸੰਬੰਧ ਵਿੱਚ ਵੀ ਵਿਚਾਰਾਂ ਕਰਾਂਗੇ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਇਉਂ ਮਹਾਰਾਜ ਨੌਵੇਂ ਪਾਤਸ਼ਾਹ ਨੇ ਸ਼ਹੀਦੀ ਪਾਈ, ਭਾਈ ਮਤੀ ਦਾਸ ਜੀ ਨੇ, ਭਾਈ ਦਿਆਲਾ ਜੀ ਨੇ, ਭਾਈ ਸਤੀ ਰਾਮ ਜੀ ਨੇ, ਔਰ ਬਾਬਾ ਬੁੱਢਾ ਜੀ ਦੀ ਕੁਲ ਵਿੱਚੋਂ ਭਾਈ ਗੁਰਦਿੱਤਾ ਜੀ ਹੋਇਆ ਇੱਕ, ਉਹ ਵੀ ਮਹਾਰਾਜ ਦੇ ਨਾਲ ਸੀ। ਉਹਨੂੰ ਸਤਿਗੁਰੂ ਨੇ ਭਾਈ ਜੈਤਾ ਜੀ ਨਾਲ ਹੀ ਜੇਲ੍ਹ ਚੋਂ ਬਾਹਰ ਕੱਢ ਦਿੱਤਾ ਸੀ। ਕਹਿੰਦੇ ਮਹਾਰਾਜ ਮੈਨੂੰ ਕੀ ਹੁਕਮ ਹੈ? ਕਹਿੰਦੇ ਜਿਵੇਂ ਤੇਰਾ ਚਿੱਤ ਕਰੇ ਕਰ ਲਈ।
ਉਹਨੇ ਜਦ ਸੁਣਿਆ ਕਿ ਨੌਵੇਂ ਪਾਤਸ਼ਾਹ ਸ਼ਹੀਦ ਹੋ ਗਏ ਨੇ, ਉਹਨੇ ਵੀ ਇਸ਼ਨਾਨ ਕੀਤਾ, ਜਪਜੀ ਸਾਹਿਬ ਪੜ੍ਹ ਕੇ ਚਾਦਰ ਲੈ ਕੇ ਸਰੀਰ ਛੱਡ ਗਿਆ ਸੀ ਉਹ ਵੀ। ਇਉਂ ਚੌਥੀ ਸ਼ਹੀਦੀ ਇਹ ਵੀ ਹੈਗੀ, ਇਹ ਆਮ ਨਹੀਂ ਪਤਾ, ਕਥਾ ਸੁਣਨ ਵਾਲਿਆਂ ਨੂੰ ਹੀ ਪਤਾ। ਸੋ ਇਹ ਚਾਰ ਗੁਰਸਿੱਖਾਂ ਦੀਆਂ ਸ਼ਹੀਦੀਆਂ, ਨਾਲ ਨਾਲ ਮਹਾਰਾਜ ਦੀ ਸ਼ਹੀਦੀ, ਇਸ ਸ਼ਹੀਦੀ ਦੇ ਨਾਲ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰਾ ਹੀ ਪਲਟਾ ਮਾਰ ਦਿੱਤਾ ਔਰ ਨਰੰਗਾ ਫਿਰ ਦਿੱਲੀ 'ਚ ਨਹੀਂ ਟਿਕ ਸਕਿਆ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਸ਼ਹੀਦ ਕੀਤਾ ਕੋਈ ਛੋਟੀ ਜਿਹੀ ਗੱਲ ਨਹੀਂ ਹੈ। ਸਤਿਗੁਰੂ ਦੇ ਭਾਣੇ ਅੰਦਰ ਸਾਰਾ ਕੁਝ ਹੋਇਆ। ਪੰਜਵਿਆਂ ਨੇ ਸ਼ਹੀਦੀ ਪਾਈ, ਨੌਵਿਆਂ ਨੇ ਪਾਈ, ਫਿਰ ਖੰਡੇ ਵੀ ਖੜਕਾਏ। ਇਉਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ਾਂ ਕੀਤੀਆਂ ਆਪਣੇ ਤੇ। ਸ਼ਾਮ ਨੂੰ ਸਰਵਣ ਕਰਾਂਗੇ। ਆਓ ਇੱਕ ਮਨ ਹੋ ਕੇ ਹੁਣ ਪਰਮਾਤਮਾ ਦਾ ਨਾਮ ਲਈਏ, ਵਾਹਿਗੁਰੂ ਦੀਆਂ ਖੁਸ਼ੀਆਂ ਲਈਏ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਤਿਗੁਰ ਪੂਰਾ ਭਇਆ ਕਿਰਪਾਲ, ਸਤਿਗੁਰ ਪੂਰਾ ਭਇਆ ਕਿਰਪਾਲ, ਸਤਿਗੁਰ ਪੂਰਾ। ਹਿਰਦੈ ਵਸਿਆ ਸਦਾ ਗੋਪਾਲ, ਹਿਰਦੈ ਵਸਿਆ ਸਦਾ ਗੋਪਾਲ, ਹਿਰਦੈ। ਵਾਹਿਗੁਰੂ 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 ਵਾਹਿਗੁਰੂ।